ਅਜੇ ਕੀ ਬਣ ਕੇ ਬਹਿ ਗਿਆ ਤੂੰ? ਅਜੇ ਤੂੰ ਕੀ ਬਣ ਕੇ ਬਹਿ ਗਿਆ ਵਾ?
Max 24 Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਤਰਨਤਾਰਨ ਦੇ ਨੇੜਲੇ ਪਿੰਡ ਰਸੂਲਪੁਰ ਵਿਖੇ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇੱਕ ਘਰ ਵਿੱਚ ਵੜ ਕੇ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕੀਤਾ ਗਿਆ ਕਤਲ। ਮੌਕੇ ਤੇ ਪੰਜਾਬ ਪੁਲਿਸ ਨੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਤਰਨਤਾਰਨ ਦੇ ਸਿਵਲ ਹਸਪਤਾਲ ਵਿਖੇ ਪੋਸਟਮਾਰਟਮ ਕਰਵਾਉਣ ਦੇ ਲਈ ਕਰਵਾਇਆ ਦਾਖਲ। ਮਾਮਲਾ ਅੱਜ ਸਵੇਰੇ ਪਿੰਡ ਰਸੂਲਪੁਰ ਤੋਂ ਸਾਹਮਣੇ ਆਇਆ, ਜਿਸ 'ਚ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇੱਕ ਘਰ ਵਿੱਚ ਵੜ ਕੇ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਅਤੇ ਮੌਕੇ ਤੇ ਫਰਾਰ ਹੋਣ ਦੇ ਵਿੱਚ ਸਫਲ ਹੋ ਗਏ ਨੇ, ਜਿੱਥੇ ਕਿ ਦੂਜੇ ਪਾਸੇ ਥਾਣਾ ਸਦਰ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਤਰਨਤਾਰਨ ਸਿਵਲ ਹਸਪਤਾਲ ਵਿਖੇ ਪੋਸਟਮਾਰਟਮ ਕਰਵਾਉਣ ਦੇ ਲਈ ਦਾਖਲ ਕਰਵਾ ਦਿੱਤਾ ਗਿਆ ਹੈ ਅਤੇ ਪੁਲਿਸ ਦੇ ਵੱਲੋਂ ਇਸ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਗੱਲ ਇਸ ਤਰ੍ਹਾਂ ਹੀ ਵੀ ਅਸੀਂ ਤੇ ਆਏ ਠੱਠੇ ਤੋਂ, ਸਾਨੂੰ ਫੋਨ ਕੀਤਾ ਗਿਆ ਵੀ ਇਦਾਂ ਗੋਲੀ ਵੱਜ ਗਈ, ਤੇ ਅਸੀਂ ਤੇ ਇਹ ਸੋਚਿਆ ਸੀ ਵੀ ਖਰੇ ਬਾਹਰ ਬੂਰ ਸੱਦ ਕੇ ਗੋਲੀ ਵੱਜ ਗਈ, ਕਿਸੇ ਨੇ ਬਾਹਰ ਸੱਦਿਆ ਉੱਥੇ ਲਾ ਦੇ। ਇਹ ਘਰੇ ਆਏ, ਚਤਾਲੇ ਦੇ ਦੋ ਮੁੰਡੇ ਆ, ਇੱਕ ਦਾ ਨਾਂ ਅਰਸ਼ ਆ, ਇੱਕ ਦਾ ਨਾਂ ਜੁਪਾ ਏ। ਤੇ ਉਹ ਦੂਸਰਾ ਘਰੇ ਆਏ ਆ ਤੇ ਇਸ ਰੂਮ ਦੇ ਵਿੱਚ ਬੈਠੇ, ਉਹਨਾਂ ਦੂਜੇ ਰੂਮ ਦੇ ਵਿੱਚ ਆਵਾਜ਼ ਮਾਰ ਲਈ ਆ ਵੀ ਆ ਜਾ ਆ ਜੇ, ਆਪਾਂ ਉੱਧਰ ਜਾ ਕੇ ਗੱਲਾਂ ਬਾਤਾਂ ਕਰਦੇ ਆ। ਤੇ ਘੰਟਾ ਅੱਧਾ ਘੰਟਾ ਬੈਠੇ ਰਹੇ ਆ ਤੇ ਇਹ ਇੱਧਰ ਬੈਠੀਆਂ ਰਹੀਆਂ। ਉਹਨਾਂ ਆਖਿਆ ਤੁਸੀਂ ਸਾਨੂੰ ਆਵਾਜ਼ ਨਹੀਂ ਮਾਰਨੀ।
ਕੀਤਾ ਕਿਸੇ ਨੇ ਡਰਾਵਾ ਡਰੂਵਾ ਦਿੱਤਾ ਹੋਵੇ ਵੀ ਤੁਸੀਂ ਗੋਲੀ ਮਾਰਿਓ।
ਡਰਾਵਾ ਦਿੱਤਾ ਵੀ ਇੱਧਰ ਹਾਂਜੀ, ਉਹ ਮੁੜ ਕੇ ਕੀ ਕੀਤਾ, ਜਦੋਂ ਇਹ ਇੱਧਰ ਬਹਿ ਗਏ ਤੇ ਇਹਨਾਂ ਨੂੰ ਜਦੋਂ ਆਵਾਜ਼ ਸੁਣੀ ਗੋਲੀ ਦੀ, ਉਦੋਂ ਇਹਨਾਂ ਦੂਸਰਾ ਭੱਜ ਕੇ ਵੇਖਿਆ, ਉਦੋਂ ਨੂੰ ਗੋਲੀ ਆਰ ਪਾਰ ਹੋ ਗਈ। ਇੱਧਰ ਕੰਨ ਦੇ ਲਾਗੇ ਉਹਨਾਂ ਗੋਲੀ ਮਾਰੀ, ਦੂਜੇ ਬੰਨੇ ਦੀ ਨਿਕਲ ਗਏ।
ਸੁੱਟ ਕੇ ਤੇ ਭੱਜ ਗਏ।
ਮੁੜ ਕੇ ਉਹਨਾਂ ਧੂ ਕੇ ਇੱਥੇ ਬਾਹਰ ਕੱਢਤਾ ਉਹਨਾਂ ਨੂੰ, ਬਾਹਰ ਕੱਢਤਾ ਤੇ ਮੁੜ ਕੇ ਆਂਦੇ ਅਸੀਂ ਐਂਬੂਲੈਂਸ ਲੈ ਕੇ ਆਉਂਦੇ, ਮੁੜ ਕੇ ਉਹ ਵਾਪਸ ਹੀ ਨਹੀਂ ਆਏ ਮੁੰਡੇ ਤੋਂ।
ਕੋਈ ਪੁਰਾਣੀ ਲੜਾਈ ਝਗੜਾ ਤਾਂ ਨਹੀਂ ਹੈਗਾ ਮੁੰਡੇ ਮੁੰਡਿਆਂ ਦਾ?
ਪੁਰਾਣੀ ਲੜਾਈ ਝਗੜੇ ਦਾ ਵੀਰ ਜੀ ਸਾਨੂੰ ਨਹੀਂ ਪਤਾ ਇੰਨਾ ਵੀ, ਅਸੀਂ ਤੇ ਤੁਹਾਨੂੰ ਦੱਸਿਆ ਵੀ ਅਸੀਂ ਰਿਸ਼ਤੇਦਾਰ ਹੀ ਉੱਥੋਂ ਆਏ ਤੇ ਪੁਰਾਣੀ ਦਾ ਤੇ ਸਾਨੂੰ ਇਸ ਬਾਰੇ ਪਤਾ ਨਹੀਂ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਤੇ ਮੰਗ ਕਰਦੇ ਵੀ ਇਨਸਾਫ ਮਿਲਣਾ ਚਾਹੀਦਾ। 10 ਕੁ ਮਹੀਨਿਆਂ ਦੇ ਉਹਨਾਂ ਦੀ ਗੁੱਡੀਆ ਵਾ ਤੇ ਸਾਨੂੰ ਇਨਸਾਫ ਹੋਣਾ ਚਾਹੀਦਾ ਵੀ ਨਿਆਂ ਦੀ ਗੱਲ। ਇਹ ਕਿਰਾਏ ਤੇ ਰਹਿੰਦੇ ਆ, ਨਹੀਂ ਇਹਨਾਂ ਦਾ ਕੋਈ ਥਾਂ ਨਹੀਂ ਕੋਈ ਥਿੱਥਾ, ਇਹ ਗਰੀਬ ਆਦਮੀ ਆ।
ਤੇ ਜਿਹੜੇ ਮੁੰਡੇ ਉਹਨਾਂ ਨੂੰ ਫੜਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਇੱਥੇ ਪਿੰਡ 'ਚ?
ਮਿੰਟ ਚ ਕਿਸੇ ਨੇ ਫੜਨ ਦੀ
ਘਰੋਂ ਹੀ ਘਰੇ ਆ ਕੇ ਮਾਰ ਕੇ ਗਏ। ਫੜਨਾ ਕਿਤੇ, ਘਰੇ ਕੋਈ ਵੀ ਨਹੀਂ ਸੀ। ਇੱਕ ਮੁੰਡਾ ਉਹ ਟੈਂਪੂ ਵਾਹੁੰਦਾ ਵਿਚਾਰਾ, ਉਹ ਵੀ ਦਿਹਾੜੀ ਦਾ ਪਾ ਉਹ ਦੂਸਰਾ ਇਹਨਾਂ ਨੂੰ ਅਟੈਕ ਹੋਇਆ, ਇਹਨਾਂ ਕੋ ਨਹੀਂ ਮੰਜੀ ਤੋਂ ਹੀ ਲਿਆ ਜਾਂਦਾ।
ਮੈਂ ਉੱਥੇ ਬੈਠਾ।
ਦੂਜੇ ਮੁੰਡੇ ਨੇ ਗੋਲੀ ਮਾਰ
ਇਹ ਨਾਨਾ ਮੁੰਡੇ ਦਾ।
ਹੋਰ ਪਰਿਵਾਰ 'ਚ ਕੌਣ ਕੌਣ ਹੈ? ਭਰਾ ਕਿੰਨੇ ਜਾਂ ਭੈਣਾਂ ਕਿੰਨੀਆਂ?
ਇਹ ਨਾਨਾ।
ਇੱਕੋ ਭੈਣ ਵਾ ਤੇ ਇੱਕ
ਦੋ ਭਰਾ ਤੇ ਇੱਕ ਭੈਣ ਆ, ਗੁੱਡੀਆ ਇਹਨਾਂ ਦੀ।
ਇੱਕ ਆਪ ਹੀ ਇੱਕ ਬੱਲਾ।
ਕਾਹਤੇ ਆਏ, ਮੋਟਰਸਾਈਕਲ ਕਿ ਪੈਦਲ ਆਏ ਸੀ ਉਹ?
ਮੋਟਰਸਾਈਕਲ ਤੇ ਆਏ।
ਮੋਟਰਸਾਈਕਲ ਤੇ ਆਏ।
ਓਕੇ।
ਹਾਂਜੀ।